ਜੋ ਫੈਸਲੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ ਉਹਨਾਂ ਫੈਸਲਿਆਂ ਦੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਨੇ ਬਾਦਲਦਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈਏ ਜਿੱਤਾਂ ਦੀ ਪਹਿਰੇਦਾਰੀ ਕੀਤੀ ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਉਹਨਾਂ ਨੇ ਬਾਦਲਦਲਾਂ ਦੀ ਚਾਪਲੂਸੀ ਨਹੀਂ ਕੀਤੀ ਉਹਨਾਂ ਨੇ ਬਾਦਲਦਲ ਦੇ ਅੱਗੇ ਗੋਡੇ ਨਹੀਂ ਟੇਕੇ ਉਹਨਾਂ ਨੇ ਬਾਦਲਦਲ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਿਆ ਦੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਰ ਦਿੱਤਾ ਜੀ ਸੋ ਵਿਰਸਾ ਸੰਗ ਬਰਟੋਹੇ ਵਰਗੇ ਟੁੱਕੜ-ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਰਪ੍ਰਿੰਦ ਸਿੰਘ ਦੀ ਭਾਰੀ ਜਿਹੜੀ ਕਿਰਦਾਰਕੁਸ਼ੀ ਆ ਉਹ ਕਰਵਾਈ ਗਈ ਤੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਪਾਸੇ ਕਰ ਦਿੱਤਾ ਪਰ ਮੈਨੂੰ ਉਹ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਜਥੇਦਾਰ ਅਰੂੜ ਸਿੰਘ ਨਹੀਂ ਬਣੇ ਉਹ ਗਿਆਨੀ ਗੁਰਬਚਨ ਸਿੰਘ ਨੇ ਬਣੇ ਸਗੋਂ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਦਿਖਾਇਆ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਕਲੰਕ ਖੱਟ ਕੇ ਨਹੀਂ ਜਾ ਰਹੇ ਉਹ ਉਜਲਾ ਮੁਖ ਲੈ ਕੇ ਚੱਲੇ ਆ ਜਥੇਦਾਰੀਆਂ ਦਾ ਕੀ ਆ ਜਥੇਦਾਰੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਜਥੇਦਾਰ ਗਵੀਰ ਸਿੰਘ ਤਾਂ ਕਹਿੰਦੇ ਸਨ ਕਿ ਜੇਕਰ ਜਥੇਦਾਰ ਹਰਪ੍ਰੀਤ ਸਿੰਘ ਅਸਤੀਫਾ ਦੇ ਦਿੰਦੀ ਆ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਤੇ ਅਸੀਂ ਸਾਰੇ ਅਸਤੀਫੇ ਦੇਵਾਂਗੇ ਤੋ ਜਥੇਦਾਰ ਰਗਵੀਰ ਸਿੰਘ ਜੀ ਕੀ ਹੁਣ ਤੁਸੀਂ ਅਸਤੀਫਾ ਦੇਵੋਗੇ ਆਪਣੇ ਮੂੰਹ ਦੇ ਵਿੱਚ ਜਿਹੜੀਆਂ ਘੁੰਗਰੀਆਂ ਆ ਉਹ ਪਾਦੀਆਂ ਹੋਈਆਂ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਦੇ ਵਾਂਗ ਜਿਹੜਾ ਕਲੰਕੇ ਤੇ ਇਤਿਹਾਸ ਹੋ ਰਚਣਾ ਚਾਹੁੰਦੇ ਹੋ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਜਿਹੜਾ ਬੰਨਣਾ ਚਾਹੁੰਦੇ ਹੋ ਪਰ ਯਾਦ ਰੱਖਿਓ ਇਤਿਹਾਸ ਤੁਹਾਨੂੰ ਮਾਫ਼ ਨਹੀਂ ਕਰੇਗਾ ਤੇ ਦੂਜੇ ਪਾਸੇ ਗਿਆਨੀ ਗੁਰਬਚਨ ਸਿੰਘ ਬੜੀਆਂ ਲਾਹਣ ਤਾਂ ਖੱਟ ਕੇ ਗਿਆ ਆ ਬਾਦਲ ਦਾ ਨੂੰ ਤਾਂ ਚਾਹੀਦਾ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਦੇ ਪੈਰੀਂ ਪੈਂਦੇ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨਾਂ ਨੂੰ ਮੁਸ਼ਕਲ ਦੇ ਵਿੱਚੋਂ ਕਿਸੇ ਸਮੇਂ ਕੱਢਿਆ ਸੀ ਜਦੋਂ ਗਿਆਨੀ ਗੁਰਬਚਨ ਸਿੰਘ ਨੇ ਪੰਥਕ ਸਿਧਾਂਤਾਂ ਦਾ ਅਪਮਾਨ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਰੋਲੀ ਸੀ ਜਥੇਦਾਰਾਂ ਦੀ ਪਦਵੀ ਨੂੰ ਰੋਲ ਕੇ ਰੱਖ ਦਿੱਤਾ ਸੀ ਉਹ ਸਮੇਂ ਕੋਈ ਜਥੇਦਾਰ ਭੰਨ ਨੂੰ ਤਿਆਰ ਨਹੀਂ ਸੀ ਭਾਈ ਪਿੰਦਰਪਾਲ ਸਿੰਘ ਦੀ ਗਿਆਨੀ ਦੀ ਹੋਣਾਂ ਨੇ ਵੀ ਨਾ ਗੱਲ ਦਿੱਤੀ ਸੀ ਉਹ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਦੀ ਹੀ ਨੱਤਰ ਕੇ ਆਏ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਲਜਕਾਰੀ ਜਥੇਦਾਰ ਦਾ ਜਿਹੜਾ ਅਹੁਦਾ ਸੀ ਉਹ ਸੰਭਾਲ ਲਿਆ ਸੀ ਜਥੇਦਾਰ ਦੀ ਸ਼ਾਨ ਨੂੰ ਦੁਬਾਰਾ ਬਹਾਲ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਸਿਧਾਂਤਾਂ ਨੂੰ ਦੁਬਾਰਾ ਬਹ ਤੇ ਬਾਦਲ ਗਿਆ ਨੂੰ ਇਸ ਗਦੀ ਗੇੜ ਵਿੱਚੋਂ ਇਸੇ ਖਤਰੇ ਦੇ ਵਿੱਚੋਂ ਉਹਨਾਂ ਨੇ ਕੱਢਿਆ ਸੀ ਬਾਦਲ ਦਲ ਨੇ ਸ਼੍ਰੋਮਣੀ ਕਮੇਟੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਵਾ ਸਾਹਿਬ ਦੀ ਜਥੇਦਾਰੀ ਤੋਂ ਪੱਕੇ ਤੌਰ ਤੇ ਹਟਾ ਦਿੱਤਾ ਆ ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਖਾਲਸਾ ਜੀ ਜੋ ਫੈਸਲੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ ਉਹਨਾਂ ਫੈਸਲਿਆਂ ਦੇ ਕਾਰਨ ਅੱਧ ਸ਼੍ਰੋਮਣੀ ਕਮੇਟੀ ਨੇ ਬਾਦਲ ਦਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈਏ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਆ ਉਹਨਾਂ ਨੂੰ ਪਾਸੇ ਕਰ ਦਿੱਤਾ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਜਗਤਾਰ ਸਿੰਘ ਨੂੰ ਸੰਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਗਾ ਦਿੱਤਾ ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਜਿਹਾ ਕਿਉਂ ਵਾਪਰਿਆ ਕਿਉਂਕਿ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਉਹਨਾਂ ਨੇ ਬਾਦਲਕਿਆਂ ਦੀ ਚਾਪਲੂਸੀ ਨਹੀਂ ਕੀਤੀ। ਉਹਨਾਂ ਨੇ ਬਾਦਲ ਦਸ ਦੇ ਅੱਗੇ ਗੋਡੇ ਨਹੀਂ ਲੇਕੇ। ਉਹਨਾਂ ਨੇ ਬਾਦਲ ਦਸ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਿਆ। ਤੇ ਉਹਨਾਂ ਨੇ ਸ੍ਰੀ ਆਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਦ ਦਿੱਤਾ। ਜਥੇਦਾਰ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਕਹਿੰਦੇ ਸਨ ਕਿ ਮੈਂ ਅਸਤੀਫਾ ਵੀ ਦੇਣ ਨੂੰ ਤਿਆਰ ਹਾਂ ਤੇ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਦਾ ਜਿਹੜਾ ਯਤਨ ਆ ਉਹ ਵੀ ਕੀਤਾ। ਉਹ ਕਹਿੰਦੇ ਜਥੇਦਾਰੀ ਭਾਵੇਂ ਜਾਵੇ ਪਰ ਮੈਂ ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਣਾ। ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨਾ ਸਮਾਂ ਵੀ ਪੰਥ ਦੀਆਂ ਸੇਵਾਵਾਂ ਕੀਤੀਆਂ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਬਿਆਨ ਜਾਰੀ ਕੀਤੇ ਉਹਨਾਂ ਦੀਆਂ ਸੇਵਾਵਾਂ ਤੇ ਉਹਨਾਂ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਪੰਥ ਨੂੰ ਯਾਦ ਰਹਿਣਗੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿਉਂਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਸਨ ਖਾਸ ਕਰਕੇ ਜੋ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਖੋਇਆ ਗਿਆ ਇਸ ਤੋਂ ਭਾਵੇਂ ਆ ਕਿ ਉਹ ਫਖਰੇ ਕੌਮ ਪੰਥ ਰਤਨ ਨਹੀਂ ਉਹ ਗਦਾਰੇ ਕੌਮ ਹੈ ਉਹ ਪੰਥ ਦਾ ਗਦਾਰ ਹੈ ਸੋ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੱਧ ਹੋ ਚੁੱਕਾ ਆ ਅਤੇ ਇਸ ਦੇ ਨਾਲ ਹੀ ਜੋ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਅਕਾਲੀ ਦਲ ਭਾਵ ਕੀ ਬਾਦਲਾਂ ਦੀ ਲੀਡਰਸ਼ਿਪ ਨੂੰ ਅਜੋਗ ਘਰਾਣ ਦਿੱਤਾ ਸੀ ਬਾਦਲ ਕਿਆਂ ਨੂੰ ਉਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਸੱਤ ਮੈਂਬਰੀ ਕਮੇਟੀ ਜਿਹੜੀ ਬਰਦਾਸ਼ਤ ਤੇ ਆ ਉਹ ਨਹੀਂ ਹੋ ਰਹੀ ਸੀ ਉਹ ਬਾਦਲ ਵਾਲ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ ਪਰ ਉਹਨਾਂ ਨੇ ਬਾਦਲ ਕਿਆਂ ਦੀ ਗੱਲ ਨਹੀਂ ਮੰਨੀ ਸੋ ਵਿਰਸਾ ਸਿੰਘ ਬਰਟੋਹੇ ਵਰਗੇ ਟੋਕੜ ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਭਾਰੀ ਜਿਹੜੀ ਕਿਰਦਾਰਕੁਸ਼ੀ ਆ ਉਹ ਕਰਵਾਈ ਗਈ ਤੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਪਾਸੇ ਕਰ ਦਿੱਤਾ ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਜਥੇਦਾਰ ਅਰੂੜ ਸਿੰਘ ਨਹੀਂ ਬਣੇ ਉਹ ਗਿਆਨੀ ਗੁਰਬਚਨ ਸਿੰਘ ਨਹੀਂ ਬਣੇ ਸਗੋਂ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਦਿਖਾਇਆ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਕਲੰਕ ਖੱਟ ਕੇ ਨਹੀਂ ਜਾ ਰਹੇ ਉਹ ਉਜਲਾ ਮੁਖ ਲੈ ਕੇ ਚੱਲੇ ਆ ਜਥੇਦਾਰੀਆਂ ਦਾ ਕੀ ਆ ਜਥੇਦਾਰੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਸੰਗਤਾਂ ਦੇ ਵਿੱਚ ਉਹਨਾਂ ਦਾ ਮਾਨ ਸਤਕਾਰ ਜਿਹੜਾ ਬਹਾਲ ਆ ਉਹ ਰਹੇਗਾ ਪਰ ਜੇਕਰ ਜੋ ਕੋਤ ਗਿਆਨੀ ਗੁਰਬਚਨ ਸਿੰਘ ਨੇ ਕੀਤਾ ਜੇ ਉਹੀ ਕੋਤ ਗਿਆਨੀ ਰਗਵੀਰ ਸਿੰਘ ਦਾ ਗਿਆਨੀ ਹਰਬੀਰ ਸਿੰਘ ਦੀ ਕਰਜਨ ਤਾਂ ਇਤਿਹਾਸ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪੈਣੀਆਂ ਸੀ ਪਰ ਹੁਣ ਇਤਿਹਾਸ ਦੇ ਵਿੱਚ ਗਿਆਨੀ ਹਰਬੀਰ ਸਿੰਘ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਲਿਖਾ ਗਏ ਹੋਏ ਆ ਪਰ ਦੂਜੇ ਪਾਸੇ ਗਿਆਨੀ ਰਗਵੀਰ ਸਿੰਘ ਸਾਫ਼ ਦਿਸ ਰਿਹਾ ਹੈ ਕਿ ਉਹ ਬਾਦਲਕਿਆਂ ਦੇ ਦਬਾਅੇ ਹੇਠ ਆ ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਝੱਲ ਰਹੇ ਆ ਜਿਹਦੇ ਕਰਕੇ ਅਕਾਲੀ ਦਾ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਅਸੀਫਾ ਆ ਉਹ ਵੀ ਕੁਝ ਸਮਾਂ ਲਟਕਿਆ ਰਿਹਾ ਪਰ ਗਿਆਨੀ ਰਗਵੀਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਦੂਜੇ ਪਾਸੇ ਗਿਆਨੀ ਹਰਬੀਰ ਸਿੰਘ ਦੀ ਕਿਰਦਾਰਕੁਸ਼ ਤੇ ਫਿਰ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪੰਡਰਾਵਾਲੇ ਮਹਾਪੁਰਸ਼ਾਂ ਦੀ ਦਮਦਮੀ ਟਕਸਾਲ ਦੇ 13ਵੇਂ ਮੁਖੀ ਦੀ ਪੋਤਰੀ ਨੇ ਸੋ ਉਹਨਾਂ ਦੀ ਕਰਦਾਰਕੁਸ਼ੀ ਕੀਤੀ ਗਈ ਜਥੇਦਾਰ ਰਗਵੀਰ ਸਿੰਘ ਜੀ ਉਸ ਮਾਮਲੇ ਦੇ ਉੱਤੇ ਵੀ ਬਿਲਕੁਲ ਚੁੱਪ ਰਹਿੰਦੇ ਆ ਸੋ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹਨੂੰ ਅਕਾਲੀ ਦਲ ਦੀ ਜਿਹੜੀ ਅਗਵਾਈ ਉਹ ਬਾਦਲਦਾਰ ਨਹੀਂ ਪ੍ਰਵਾਨ ਕਰਦਾ ਜਥੇਦਾਰ ਰਗਵੀਰ ਸਿੰਘ ਉਹ ਵੀ ਚੁੱਪ ਰਹਿੰਦੇ ਤੇ 28 ਜਨਵਰੀ ਵਾਲੀ ਜਿਹੜੀ ਮੀਟਿੰਗ ਆ ਉਹ ਜਥੇਦਾਰ ਰਗਵੀਰ ਸਿੰਘ ਵੱਲੋਂ ਬਾਦਲ ਕੇ ਤੇ ਦਬਾਹੇ ਇਥੇ ਹੀ ਮੁਲਤਵੀ ਕਰ ਦਿੱਤੀ ਜਾਂਦੀ ਆ ਸੋ ਨਾਲ ਹੀ ਜਥੇਦਾਰ ਰਗਵੀਰ ਸਿੰਘ ਉਹ ਪੰਥ ਦੇ ਸਿਧਾਂਤਾਂ ਨੂੰ ਪਾਸੇ ਕਰਕੇ ਉਹ ਪੰਥ ਦੇ ਵਿੱਚ ਜੋ ਹਾਲਾਤ ਬਣੇ ਹੋਏ ਸਨ ਜੋ ਖਤਰਾ ਮੰਡਰਾ ਰਿਹਾ ਸੀ ਸੋ ਉਹਨਾਂ ਨੂੰ ਦਰਕਨਾਰ ਕਰਕੇ ਉਹ ਆਪ ਵਿਦੇਸ਼ ਵਿੱਚ ਚਲੇ ਗਏ ਤੇ ਉਹਨਾਂ ਦੇ ਉਹ ਆਪ ਵਿਦੇਸ਼ ਵਿੱਚ ਆਇਤਰੋ ਜਥੇਦਾਰ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ ਲੇਕਿਨ ਜਥੇਦਾਰ ਰਗਵੀਰ ਸਿੰਘ ਦਾ ਕੋਈ ਵੀ ਬਿਆਨ ਨਹੀਂ ਆਇਆ ਜਥੇਦਾਰ ਰਗਵੀਰ ਸਿੰਘ ਤਾਂ ਕਹਿੰਦੇ ਸਨ ਕਿ ਜੇਕਰ ਜਥੇਦਾਰ ਹਰਪ੍ਰੀਤ ਸਿੰਘ ਅਸਤੀਫਾ ਦੇ ਦਿੰਦੀ ਹੈ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਤੇ ਅਸੀਂ ਸਾਰੇ ਅਸਤੀਫੇ ਦੇਵਾਂਗੇ ਸੋ ਜਥੇਦਾਰ ਰਗਵੀਰ ਸਿੰਘ ਜੀ ਕੀ ਹੁਣ ਤੁਸੀਂ ਅਸਤੀਫਾ ਦੇਵੋਗੇ ਜੋਸ਼ ਸ਼੍ਰੋਮਣੀ ਕਮੇਟੀ ਦੀ ਐਗਜੈਕਟਿਵ ਕਮੇਟੀ ਨੇ ਫੈਸਲਾ ਲਿਆ ਜਿਤੇ ਦਾ ਹਰਪ੍ਰੀਤ ਸਿੰਘ ਕੀ ਦੇ ਖਿਲਾਫ ਕੀ ਤੁਸੀਂ ਹੁਣ ਉਹਨੂੰ ਰੱਦ ਕਰੋਗੇ ਕੀ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਨੂੰ ਤੁਰੰਤ ਬਹਾਲ ਕਰੋਗੇ ਤੁਸੀਂ ਜਥੇਦਾਰ ਰਗਵੀਰ ਸਿੰਘ ਦੀ ਇਹ ਗੱਲ ਆਖੀ ਸੀ ਕਿ ਜਾਂਚ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਉਹ ਕੋਈ ਜਾਂਚ ਕਰੇ ਇਹਦਾ ਅਧਿਕਾਰ ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਆ ਜਥੇਦਾਰ ਸਾਹਿਬ ਨੂੰ ਆ ਤੁਸੀਂ ਕਿਉਂ ਉਹ ਜਿਹੜੀ ਜਾਂਚ ਆ ਉਹ ਆਪਣੇ ਹੱਥਾਂ ਵਿੱਚ ਕਿਉਂ ਨਹੀਂ ਲਈ ਕਿਉਂ ਉਹ ਜਾਂਚ ਕਮੇਟੀ ਨੂੰ ਤੁਸੀਂ ਰੱਦ ਕਿਉਂ ਨਹੀਂ ਕੀਤਾ ਕਿਉਂ ਤੁਸੀਂ ਤੇ 28 ਜਨਵਰੀ ਵਾਲੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਤੁਸੀਂ ਵਿਦੇਸ਼ ਵਿੱਚ ਵੀ ਚਲੇ ਗਏ ਹੁਣ ਤੁਸੀਂ ਮੂਕ ਦਰਸ਼ਕ ਬਣ ਕੇ ਤੁਸੀਂ ਆਪਣੇ ਮੂੰਹ ਦੇ ਵਿੱਚ ਜਿਹੜੀਆਂ ਘੁੰਗਰੀਆਂ ਆ ਉਹ ਪਾ ਲੀਆਂ ਹੋਈਆਂ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਦੇ ਵਾਂਗ ਜਿਹੜਾ ਕਲੰਕੇ ਤੇ ਇਤਿਹਾਸੇ ਰਚਨਾ ਚਾਹੁੰਦੇ ਹੋ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਜਿਹੜਾ ਬੰਨਣਾ ਚਾਹੁੰਦੇ ਹੋ ਪਰ ਯਾਦ ਰੱਖਿਓ ਇਤਿਹਾਸ ਤੁਹਾਨੂੰ ਮਾਫ਼ ਨਹੀਂ ਕਰੇਗਾ ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਲਾਂਤਾਂ ਪੈਦੀਆਂ ਨਹੀਂ ਆਇਆਂ ਇਸੇ ਤਰ੍ਹਾਂ ਤੁਹਾਨੂੰ ਲਾਂਤਾਂ ਫਿਰ ਬਹਿਣਗੀਆਂ ਜੇ ਤੁਸੀਂ ਹੁਣ ਕੋਈ ਥੋਸ ਸਟੈਂਡ ਨਾ ਲਿਆ ਤੇ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਂ 'ਤੇ ਬੀਤੀ ਹੈ ਇਹ ਭਵਿੱਖ ਵਿੱਚ ਤੁਹਾ ਜਿੰਨਾ ਚਿਰ ਤੱਕ ਤੁਸੀਂ ਬਾਦਲਾ ਦੇ ਤਫੰਨ ਝਾੜਦੇ ਰਹੋਗੇ ਉਹਨਾਂ ਦੀ ਚਮਚਾਗਿਰੀ ਕਰਦੇ ਰਹੋਗੇ ਉਹਨਾਂ ਦੇ ਚਾਪਲੂਸ ਬਣ ਕੇ ਰਹੋਗੇ ਤੁਹਾਡੀ ਜਥੇਦਾਰੀ ਕੰਮ ਹੋਏਗੀ ਪਰ ਜਿਸ ਦਿਨ ਤੁਸੀਂ ਪੰਥਕ ਸਿਧਾਂਤਾਂ ਦੇ ਹੱਕ ਵਿੱਚ ਭੁੱਗਤ ਕੇ ਪੰਥਕ ਹਿੱਤਾਂ ਦੀ ਤੁਸੀਂ ਰਾਖੀ ਕੀਤੀ ਕੌਮ ਦੇ ਹੱਕ ਵਿੱਚ ਭੁੱਗਤ ਕੇ ਉਸ ਦਿਨ ਤੁਹਾਡੇ ਨਾਲ ਵੀ ਇਹੀ ਕੁਝ ਹੋਏਗਾ ਜੋ ਕੋਈ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਹੋਇਆ ਤੁਹਾਨੂੰ ਯਾਦ ਨਹੀਂ ਕਿ 1988 ਦੇ ਵਿੱਚ ਕਿਵੇਂ ਜਥੇਦਾਰ ਭਾਈ ਜਸਵੀਰ ਸਿੰਘ ਰੋਟੀ ਨੂੰ ਸ਼੍ਰੋਮਣੀ ਕਮੇਟੀ ਨੇ ਬਾਦਲ ਗਿਆਨੇ ਹਟਾ ਦਿੱਤਾ ਸੀ ਕਿਵੇਂ ਜਥੇਦਾਰ ਭਾਈ ਰਣਜੀਤ ਸਿੰਘ ਦੀ ਕੁਰਬਾਨੀ ਵਾਲੇ ਸਿੰਘ ਦੇ ਨਾਲ ਬਾਦਲ ਗਿਆਨੇ ਜਿਹੜਾ ਆ ਕੀ ਕੀਤਾ ਜਤੀਤਾਰ ਜੋਗਿੰਦਰ ਸਿੰਘ ਜੀ ਵਿਦਾਂਤੀ ਦੇ ਨਾਲ ਜਿਹੜਾ ਆ ਉਹ ਕੀ ਕੁਝ ਬੀਤੇ ਆ ਤੇ ਉਹੀ ਕੁਝ ਅੱਜ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋ ਰਿਹਾ ਆ ਤੇ ਅਸੀਂ ਵੀ ਕਿੰਨਾ ਚਿਰ ਤੱਕ ਚੁੱਪ ਕਰਕੇ ਬੈਠੇ ਰਾਂਗੇ ਬਾਦਲ ਕਿਆਂ ਦਾ ਸੁਖਵੀਰ ਸਿੰਘ ਬਾਦਲ ਦਾ ਇਹਨਾਂ ਦੀ ਟੋਲੀ ਦਾ ਭੁੰਦ ਦੇ ਚੀਮਾ ਹੋਰ ਵੀ ਜਿੰਨੇ ਹੈਗੇ ਆ ਚਾਹੇ ਉਹ ਦਾਗੀ ਹੋਣ ਤੇ ਚਾਹੇ ਬਾਗੀ ਹੋਣ ਦੇਕਰ ਇਹ ਬੰਦਿਆਂ ਨੇ ਹੁਣ ਕੋਈ ਸਟੈਂਡ ਨਾ ਲਿਆ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਇਹ ਨਾ ਭੁਗਤੇ ਬਾਦਲ ਦਲ ਦੇ ਖਿਲਾਫ ਇਹਨਾਂ ਨੇ ਝੰਡਾ ਨਾ ਬਲੰਦ ਕੀਤਾ ਇਹਨਾਂ ਸਾਰਿਆਂ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਾਂਗੇ ਸ੍ਰੀ ਅਕਾਲ ਤਖਸਾਲ ਦੇ ਸਿਧਾਂਤਾਂ ਦੀ ਜਿਹੜੀ ਹੀਟੀ ਉਹ ਕੀਤੀ ਜਾ ਰਹੀ ਆ ਸਰਬ ਉੱਚਤਾ ਨੂੰ ਛੱਟ ਮਾਰੀ ਜਾ ਰਹੀ ਆ ਜਥੇਦਾਰ ਦੇ ਰਤਬੇ ਨੂੰ ਜਿਹੜੀ ਸਾਟੇ ਆ ਉਹ ਮਾਰੀ ਜਾ ਰਹੀ ਆ ਉਹ ਪੰਥ ਇੰਨਾ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੇਗਾ ਜਥੇਦਾਰ ਰਗਵੀਰ ਸਿੰਘ ਜੀ ਤੁਸੀਂ ਤਾਂ ਇਹ ਗੱਲ ਆਖੀ ਸੀ ਕਿ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨਾਂ ਨੇ ਕੋਈ ਕਰਮ ਨਹੀਂ ਕੀਤਾ ਉਹਨਾਂ ਦਾ ਕੋਈ ਦੋਸ਼ ਨਹੀਂ ਤੁਸੀਂ ਜਥੇਦਾਰ ਰਗਵੀਰ ਸਿੰਘ ਜੀ ਖੁਦ ਹੀ ਕਿਹਾ ਸੀ ਕਿ ਹੁਣ ਤਾਂ ਕੋਈ ਜਾਣ ਤੇ ਬਾਕੀ ਰਹੀ ਨਹੀਂ ਗਈ ਜਾਂਚ ਦੀ ਲੋੜ ਹੀ ਨਹੀਂ ਤੇ ਫਿਰ ਇਹ ਕਿਉਂ ਜਿਹੜੀ ਜਾਂਚ ਹੈ ਉਹ ਅੱਗੇ ਵਧੀ ਤੁਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਰੁਤਬੇ ਦੀ ਵਰਤੋਂ ਕਰਕੇ ਇਸ ਜਾਂਚ ਨੂੰ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਰੱਦ ਕਿਉਂ ਨਾ ਕੀਤਾ ਹੁਣ ਵੀ ਤੁਸੀਂ ਰੱਦ ਕਰ ਸਕਦੇ ਹੋ ਤੁਹਾਡੇ ਹੱਥ ਵਿੱਚ ਪਾਵਰ ਆ ਪਰ ਬਾਦਲ ਕਿਆਂ ਦੇ ਤੁਸੀਂ ਦਬਾਹੇ ਹੇਠ ਨਾ ਆਓ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿਹੜੇ ਬਾਦਲਕੇ ਹਨ ਨਾ ਉਹ ਜਥੇਦਾਰਾਂ ਨੂੰ ਉਧੋਂਦੇ ਤਾਂ ਬੜੀ ਸ਼ਾਨ ਦੇ ਨਾਲ ਆ ਬੜਾ ਮਾਨ ਸਤਕਾਰ ਕਰਦੇ ਆ ਹਾਥੀ ਤੇ ਬਿਠਾ ਕੇ ਜਾਂ ਪਰ ਜਦੋਂ ਤੋੜਦੇ ਆ ਨਾ ਫਿਰ ਖੋਤੇ ਤੇ ਬਿਠਾ ਕੇ ਤੋੜਦੇ ਆ ਗਿਆਨੀ ਗੁਰਬਚਨ ਸਿੰਘ ਨੇ ਬਾਦਲਕਿਆਂ ਦੇ ਦਬਾਹੇ ਹੇਠ ਸਿਰਸੇਵਾਲੀ ਨੂੰ ਮਾਫੀ ਆ 95 ਲੱਖ ਰੁਪਏ ਦੇ ਇਸ਼ਤਿਹਾਰ ਉਹਦੇ ਰਾਜ ਦੇ ਵਿੱਚ ਹੀ ਸ਼ਰਮਣੀ ਕਮੇਟੀ ਨੇ ਦਿੱਤੇ ਉਦੋਂ ਹੀ ਸਿੰਘਾਂ ਦੀਆਂ ਸ਼ਹਾਹਤਾਂ ਹੋਈਆਂ ਉਹਨੇ ਫਖਰੇ ਕਮਵਾੜ ਦਿੱਤਾ ਸੀ ਨਾ ਫਿਰ ਖੁਦ ਬਾਦਲ ਕਿਆ ਨੇ ਖੋਤੇ ਤੇ ਬਿਠਾ ਗਏ ਉਹਨੂੰ ਜਿਹੜਾ ਆ ਘਰ ਤੋੜਨਾ ਪਿਆ ਸੀ ਤੇ ਤੁਹਾਡੇ ਨਾਲ ਵੀ ਇਹੀ ਕੁਝ ਹੋਵੇਗਾ ਤੇ ਜਿਹੜਾ ਹੁਣ ਜਥੇਦਾਰ ਹਰਪ੍ਰੀਤ ਸਿੰਘ ਦੀ ਜਗ੍ਹਾ ਦੇ ਉੱਤੇ ਨਵਾਂ ਜਥੇਦਾਰ ਆਇਆ ਗਿਆ ਜਗਨਜੀਤ ਜਗਦਾਰ ਸਿੰਘ ਉਹਨਾਂ ਬਾਰੇ ਹੁਣੇ ਸੋਸ਼ਲ ਮੀਡੀਆ ਉੱਤੇ ਖਾਲਸਤਾਨੀ ਭਾਈ ਚਿੰਤਕ ਭਾਈ ਸਰਬਜੀਤ ਸਿੰਘ ਘਮਾਨ ਨੇ ਲਿਖਿਆ ਆ ਕਿ ਨਵੇਂ ਜਥੇਦਾਰ ਨੂੰ ਨਾ ਚਾਹੀਦਾ ਆ ਕਿ ਪੰਥ ਖਾਲਸਾ ਪੰਥ ਨਵੇਂ ਜਥੇਦਾਰ ਨੂੰ ਇੱਕ ਖੋਤਾ ਭੇਟ ਕਰ ਤੇ ਹਰ ਰੋਜ ਉਹ ਨਵਾਂ ਜਥੇਦਾਰ ਗਿਆਨੀ ਡਕਟਰ ਸਿੰਘ ਉਸ ਖੋਤੇ ਨੂੰ ਦੇਖੇ ਉਹਨੂੰ ਯਾਦ ਰਵੇ ਕਿ ਜਦੋਂ ਉਹਨੇ ਪੰਥਕ ਸਿਧਾਂਤਾਂ ਦੀ ਰਾਖੀ ਕਰੇਗਾ ਤਾਂ ਬਾਦਲ ਕਿਆਂ ਨੇ ਇਸੇ ਖੋਤੇ ਤੇ ਬਿਠਾ ਕੇ ਤੇ ਉਹਨੂੰ ਵਾਪਸ ਤੋਰਨਾ ਆ ਜੇ ਉਹ ਬਾਦਲ ਕਿਆਂ ਦੀ ਚਮਚਾਗਿਰੀ ਕਰਦੇ ਰਹਿਣਗੇ ਚਾਪਲੂਸ ਬਣ ਕੇ ਰਹਿਣਗੇ ਬਾਦਲ ਕਿਆਂ ਦੇ ਸੇਰੀ ਬਣ ਕੇ ਰਹਿਣਗੇ ਬਾਦਲ ਕਿਆਂ ਦੇ ਨਮਕਲ ਬਣ ਕੇ ਰਹਿਣਗੇ ਤਨਖਾਹਦਾਰ ਮੁਲਾਜ਼ਮ ਬਣ ਕੇ ਰਹਿਣਗੇ ਤੇ ਜਥੇਦਾਰੀ ਕਾਇਮ ਰਹੇਗੀ ਪਰ ਜਿਸ ਦਿਨ ਉਹ ਖਾਲਸਾ ਪੰਥ ਦੇ ਹੱਕ ਵਿੱਚ ਭੁੱਗਤ ਕੇ ਤੇ ਉਸ ਦਿਨ ਇਹਨਾਂ ਦੀ ਜਿਹੜੀ ਜਥੇਦਾਰੀ ਆ ਉਹ ਗਈ ਜੋ ਕੋਈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਿਹੜਾ ਆ ਤੇ ਦੂਜੇ ਪਾਸੇ ਗਿਆਨੀ ਗੁਰਬਚਨ ਸਿੰਘ ਬੜੀਆਂ ਲਾਹਣ ਤਾਂ ਖੱਟ ਕੇ ਗਿਆ ਆ ਬਾਦਲਦਾਨ ਨੂੰ ਤਾਂ ਚਾਹੀਦਾ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਦੇ ਪੈਰੀਂ ਪੈਂਦੇ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨਾਂ ਨੂੰ ਮੁਸ਼ਕਲ ਦੇ ਵਿੱਚੋਂ ਕਿਸੇ ਸਮੇਂ ਕੱਢਿਆ ਸੀ ਜਦੋਂ ਗਿਆਨੀ ਗੁਰਬਚਨ ਸਿੰਘ ਨੇ ਪੰਥਕ ਸਿਧਾਂਤਾਂ ਦਾ ਅਪਮਾਨ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਰੋਲੀ ਸੀ ਜਥੇਦਾਰਾਂ ਦੀ ਪਦਵੀ ਨੂੰ ਰੋਲ ਕੇ ਰੱਖ ਦਿੱਤਾ ਸੀ ਉਸ ਸਮੇਂ ਕੋਈ ਜਥੇਦਾਰ ਭੰਨ ਨੂੰ ਤਿਆਰ ਨਹੀਂ ਸੀ ਭਾਈ ਪਿੰਦਰਪਾਲ ਸਿੰਘ ਦੀ ਗਿਆਨੀ ਦੀ ਹੋਣਾ ਨੇ ਵੀ ਨਾ ਗੱਲ ਦਿੱਤੀ ਸੀ ਉਸ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਦੀ ਹੀ ਨੱਤਰ ਕੇ ਆਏ ਜਿਨ੍ਹਾਂ ਨੇ ਸ੍ਰੀ ਅਕਾਲ ਤਖਸਾਲ ਸਾਹਿਬ ਦਾ ਕਾਲਦਿਕਾਰੀ ਜਥੇਦਾਰ ਦਾ ਜਿਹੜਾ ਅਹੁਦਾ ਸੀ ਉਹ ਸੰਭਾਲ ਲਿਆ ਸੀ ਜਥੇਦਾਰ ਦੀ ਸ਼ਾਨ ਨੂੰ ਦੁਬਾਰਾ ਬਹਾਲ ਕੀਤਾ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਦੀ ਮਾਨ ਮਰਿਆਦਾ ਸਿਧਾਂਤਾਂ ਨੂੰ ਦੁਬਾਰਾ ਬਹਾਲ ਕੀਤਾ ਸੀ ਤੇ ਬਾਦਲ ਗਿਆ ਨੂੰ ਇਸ ਗਦੀ ਗੇੜ ਵਿੱਚੋਂ ਇਸੇ ਖਤਰੇ ਦੇ ਵਿੱਚੋਂ ਉਹਨਾਂ ਨੇ ਕੱਢਿਆ ਸੀ ਪਰ ਵੇਖੋ ਕਿ ਕਿਵੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵਰਤ ਕੇ ਅੱਜ ਇਹਨਾਂ ਨੇ ਜਿਹੜਾ ਆ ਉਹ ਪਾਸੇ ਕਰ ਦਿੱਤਾ ਹੋਇਆ ਆ ਜਦੋਂ ਜਥੇਦਾਰ ਜੀ ਨੇ ਪੰਥਕ ਸਿਧਾਂਤਾਂ ਦੀ ਰਾਖੀ ਜਿਹੜੀ ਆ ਉਹ ਕੀਤੀ ਤੇ ਇਹਨਾਂ ਨੂੰ ਜਿਹੜੀਆਂ ਅੱਖਾਂ ਦਿਖਾਈਆਂ ਜੋ ਦਿਖਾਉਣੀਆਂ ਭੰਡੀਆਂ ਸੀ ਪਰ ਇਹਨਾਂ ਨੇ ਵੇਖੋ ਉਹਨਾਂ ਨੂੰ ਪਾਸੇ ਕਰ ਦਿੱਤਾ ਪਰ ਕਿ ਕਿਵੇਂ ਗਿਆਨੀ ਗੁਰਬਚਨ ਸਿੰਘ ਨੇ ਕਹਾਣ ਕੀਤਾ ਸੀ ਤੇ ਕਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਨ ਸੀ ਉਹਨੂੰ ਬਹਾਰਿਆ